ਬਾਈ ਜੀ ਹਾਂ ਜੀ ਜਿਆ ਬਾਤ ਚ ਕਰ ਲਿਓ ਪਹਿਲਾ ਇੱਕ ਮੰਡੀ ਆਈ ਵੀ ਹੈ ਐਤਵਾਰ ਨੂੰ ਫਟਾਂਗੇ ਆ ਪੂਰੀ ਮੰਡੀ ਐਤਵਾਰ ਨੂੰ ਕਿਉਂ ਲੈਕਰ ਹੁਣ ਸੰਪਟਾਂ ਮੈਂ ਹਰਜੀਤ ਸਿੰਘ ਰਾਮਗੜੀਆ ਕਾਮੇ ਕੰਵਿਨਰ ਰਾਮਗੜੀਆ ਅਕਾਲ ਜਥੇਬੰਦੀ ਨਿਕੰਡਾ ਸਿੰਘ ਰਾਮਗੜੀਆ ਕਾਮੇ ਕੰਵਿਨਰ ਰਾਮਗੜੀਆ ਅਕਾਲ ਜਥੇਬੰਦੀ ਪੰਜਾਬ ਪਿਛਲੇ ਦਿਨੀ ਜੋ ਸਾਡੀ ਕਾਮ ਪ੍ਰਤੀ ਭੱਦੀ ਸ਼ਬਦਾਵਲੀ ਪੰਜਾਬ ਦੇ ਟਰਾਂਸਪੋਰਟ ਮੰਤਰੀ ਲਾਲਜੀਤ ਭੂਲਰ ਵੱਲੋਂ ਵਰਤੀ ਗਈ ਸੀ ਉਸ ਦੇ ਰੋਸ ਵਜੋਂ ਰਾਮਗੜੀਆ ਕਾਲ ਜਥੇਬੰਦੀ ਪੰਜਾਬ ਦੀਆਂ ਸਮੂਚੀਆਂ ਜ਼ਿਲ੍ਹਾ ਟੀਮਾਂ ਨੇ ਆਪੋ ਆਪਣੇ ਜ਼ਿਲ੍ਹਿਆਂ ਅੰਦਰ ਰੋਸ ਮੁਜ਼ਾਰੇ ਕੀਤੇ ਪੁਤਲੇ ਫੂਕੇ ਸਮੂਚੀਆਂ ਟੀਮਾਂ ਨੇ ਵਿਰੋਧ ਕੀਤਾ ਉਹਨਾਂ ਉਪਰੰਤ ਸੂਬਾ ਟੀਮ ਨੇ ਸਲਾਮ ਮਸ਼ਵਰਾ ਕੀਤਾ ਕਿ ਰਾਮਗੜੀਆ ਕਾਲ ਜਥੇਬੰਦੀ ਵੱਲੋਂ ਇੱਕ 21 April ਦਿਨ ਐਤਵਾਰ ਸਵੇਰੇ 11 ਵਜੇ ਸੰਗਰੂਰ ਵਿਖੇ ਇਕੱਤਰ ਹੋਣ ਲਈ ਮੀਟਿੰਗ ਦਾ ਆਯੋਜਨ ਕੀਤਾ ਜਾ ਰਿਹਾ ਹੈ ਜੋ ਕਿ ਭਗਵੰਤ ਮਾਨ ਦੀ ਰਿਹائش ਪਟਿਆਲਾ ਰੋਡ ਤੇ ਬਾਈਪਾਸ ਤੇ ਨੇੜੇ ਇਹ ਮੀਟਿੰਗ ਹੋਵੇਗੀ ਇਸ ਮੌਕੇ ਸਮੁੱਚੇ ਰਾਮਗੜੀਆ ਆਕਾਲ ਜਥੇਬੰਦੀ ਦੇ ਸਮੂਹ ਮੈਂਬਰ ਤੇ ਆਗੂ ਸਹਿਬਾਨ ਵੱਧ ਤੋਂ ਵੱਧ ਆਪਣੇ ਸਾਥੀਆਂ ਸਮੇਤ ਪਹੁੰਚਣ ਤਾਂ ਜੋ ਕਿ ਅਸੀਂ ਇਸ ਭੱਦੀ ਸ਼ਬਦਾਲੀ ਵਰਤਨ ਵਾਲੇ ਇੱਕ ਹੰਕਾਰੀ ਮੰਤਰੀ ਦਾ ਮੂੰਹ ਤੋੜ ਜਵਾਬ ਦੇ ਸਕੀਏ ਮੈਂ ਹਰਜੀਤ ਸਿੰਘ ਰਾਮਗੜੀਆ ਕੌਮਿਕ ਕਨਵੀਨਰ ਰਾਮਗੜੀਆ ਆਕਾਲ ਜਥੇਬੰਦੀ ਪੰਜਾਬ ਪਿਛਲੇ ਦਿਨੀ ਜੋ ਸਾਡੀ ਕੌਮ ਪ੍ਰਤੀ ਭੱਦੀ ਸ਼ਬਦਾਬਲੀ ਪੰਜਾਬ ਦੇ ਟਰਾਂਸਪੋਰਟ ਮੰਤਰੀ ਲਾਲਜੀਤ ਭੂਲਰ ਵੱਲੋਂ ਵਰਤੀ ਗਈ ਸੀ ਉਸ ਦੇ ਰੋਸ ਵਜੋਂ ਰਾਮਗੜੀਆ ਕਾਲ ਜਥੇਬੰਦੀ ਪੰਜਾਬ ਦੀਆਂ ਸਮੂਚੀਆਂ ਜ਼ਿਲ੍ਹਾ ਟੀਮਾਂ ਨੇ ਆਪੋ ਆਪਣੇ ਜ਼ਿਲ੍ਹਿਆਂ ਅੰਦਰ ਰੋਸ ਮੁਜ਼ਾਰੇ ਕੀਤੇ ਉਤਲੇ ਫੂਕੇ ਸਮੂਚੀਆਂ ਟੀਮਾਂ ਨੇ ਵਿਰੋਧ ਕੀਤਾ ਉਹਨਾਂ ਉਪਰੰਤ ਸੂਬਾ ਟੀਮ ਨੇ ਸਲਾਮ ਮਸ਼ਵਰਾ ਕੀਤਾ ਕਿ ਰਾਮਗੜੀਆ ਕਾਲ ਜਥੇਬੰਦੀ ਵੱਲੋਂ ਇੱਕ 21 April ਦਿਨ ਐਤਵਾਰ ਸਵੇਰੇ 11 ਵਜੇ ਸੰਗਰੂਰ ਵਿਖੇ ਇਕੱਤਰ ਹੋਣ ਲਈ ਮੀਟਿੰਗ ਦਾ ਆਯੋਜਨ ਕੀਤਾ ਜਾ ਰਿਹਾ ਹੈ ਜੋ ਕਿ ਭਗਵੰਤ ਮਾਨ ਦੀ ਰਿਹائش ਪਟਿਆਲਾ ਰੋਡ ਤੇ ਬਾਈਪਾਸ ਦੇ ਨੇੜੇ ਇਹ ਮੀਟਿੰਗ ਹੋਵੇਗੀ ਇਸ ਮੌਕੇ ਸਮੁੱਚੇ ਰਾਮਗੜੀ ਆਕਾਲ ਜਥੇਬੰਦੀ ਦੇ ਸਮੂਹ ਮੈਂਬਰ ਤੇ ਆਗੂ ਸਹਿਬਾਨ ਵੱਧ ਤੋਂ ਵੱਧ ਆਪਣੇ ਸਾਥੀਆਂ ਸਮੇਤ ਪਹੁੰਚਣ ਤਾਂ ਜੋ ਕਿ ਅਸੀਂ ਇਸ ਭੱਦੀ ਸ਼ਬਦਾਲੀ ਵਰਤਨ ਵਾਲੇ ਇੱਕ ਹੰਕਾਰੀ ਮੰਤਰੀ ਦਾ ਮੂੰਹ ਤੋੜ ਜਵਾਬ ਦੇ ਸਕੀਏ ਪਿਛਲੇ ਦਿਨੀ ਜੋ ਸਾਡੀ ਕੌਮ ਪ੍ਰਤੀ ਭੱਦੀ ਸ਼ਬਦਾਵਲੀ ਪੰਜਾਬ ਦੇ ਟਰਾਂਸਪੋਰਟ ਮੰਤਰੀ ਲਾਲਜੀਤ ਭੂਲਰ ਵੱਲੋਂ ਵਰਤੀ ਗਈ ਸੀ ਉਸ ਦੇ ਰੋਸ ਵਜੋਂ ਰਾਮਗੜੀ ਆਕਾਲ ਜਥੇਬੰਦੀ ਪੰਜਾਬ ਦੀਆਂ ਸਮੁੱਚੀਆਂ ਜ਼ਿਲ੍ਹਾ ਟੀਮਾਂ ਨੇ ਆਪੋ ਆਪਣੇ ਜ਼ਿਲ੍ਹਿਆਂ ਅੰਦਰ ਰੋਸ ਮੁਜ਼ਾਰੇ ਕੀਤੇ ਉਤਲੇ ਫੂਕੇ ਸਮੁੱਚੀਆਂ ਟੀਮਾਂ ਨੇ ਵਿਰੋਧ ਕੀਤਾ। ਉਹਨਾਂ ਉਪਰੰਤ ਸੂਬਾ ਟੀਮ ਨੇ ਸਲਾਮ ਮਸ਼ਵਰਾ ਕੀਤਾ ਕਿ ਰਾਮਗੜੀਆ ਅਕਾਲ ਜਥੇਬੰਦੀ ਵੱਲੋਂ ਇੱਕ 21 ਅਪ੍ਰੈਲ ਦਿਨ ਐਤਵਾਰ ਸਵੇਰੇ 11 ਵਜੇ ਸੰਗਰੂਰ ਵਿਖੇ ਇਕੱਤਰ ਹੋਣ ਲਈ ਮੀਟਿੰਗ ਦਾ ਆਯੋਜਨ ਕੀਤਾ ਜਾ ਰਿਹਾ ਹੈ। ਜੋ ਕਿ ਭਗਵੰਤ ਮਾਨ ਦੀ ਰਹਾਇਸ਼ ਪਟਿਆਲਾ ਰੋਡ ਤੇ ਬਾਈਪਾਸ ਤੇ ਨੇੜੇ ਇਹ ਮੀਟਿੰਗ ਹੋਵੇਗੀ। ਇਸ ਮੌਕੇ ਸਮੁੱਚੇ ਰਾਮਗੜੀਆ ਅਕਾਲ ਜਥੇਬੰਦੀ ਦੇ ਸਮੂਹ ਮੈਂਬਰ ਤੇ ਆਗੂ ਸਹਿਬਾਨ ਵੱਦ ਤੋਂ ਵੱਧ ਆਪਣੇ ਸਾਥੀਆਂ ਸਮੇਤ ਪਹੁੰਚਣ ਤਾਂ ਜੋ ਕਿ ਅਸੀਂ ਇਸ ਭੱਦੀ ਸ਼ਬਦਾਲੀ ਵਰਤਨ ਵਾਲੇ ਇੱਕ ਹੰਕਾਰੀ ਮੰਤਰੀ ਦਾ ਮੂੰਹ ਤੋੜ ਜਵਾਬ ਦੇ ਸਕੀਏ ਪਿਛਲੇ ਦਿਨੀ ਜੋ ਸਾਡੀ ਕੌਮ ਪ੍ਰਤੀ ਭੱਦੀ ਸ਼ਬਦਾਵਲੀ ਪੰਜਾਬ ਦੇ ਟ੍ਰਾਂਸਪੋਰਟ ਮੰਤਰੀ ਲਾਲਜੀਤ ਭੂਲਰ ਵੱਲੋਂ ਵਰਤੀ ਗਈ ਸੀ ਉਸ ਦੇ ਰੋਸ ਵਜੋਂ ਰਾਮਗੜੀ ਆਕਾਲ ਜਥੇਬੰਦੀ ਪੰਜਾਬ ਦੀਆਂ ਸਮੂਚੀਆਂ ਜ਼ਿਲ੍ਹਾ ਟੀਮਾਂ ਨੇ ਆਪੋ ਆਪਣੇ ਜ਼ਿਲ੍ਹਿਆਂ ਅੰਦਰ ਰੋਸ ਮਜਾਰੇ ਕੀਤੇ ਪੁਤਲੇ ਫੂਕੇ ਸਮੂਚੀਆਂ ਟੀਮਾਂ ਨੇ ਵਿਰੋਧ ਕੀਤਾ ਉਹਨਾਂ ਉਪਰੰਤ ਸੂਬਾ ਟੀਮ ਨੇ ਸਲਾਮ ਮਸ਼ਵਰਾ ਕੀਤਾ ਕੀ ਰਾਮਗੜੀਆ ਅਕਾਲ ਜਥੇਬੰਦੀ ਵੱਲੋਂ ਇੱਕ 21 ਅਪ੍ਰੈਲ ਦਿਨ ਐਤਵਾਰ ਸਵੇਰੇ 11 ਵਜੇ ਸੰਗਰੂਰ ਵਿਖੇ ਇਕੱਤਰ ਹੋਣ ਲਈ ਮੀਟਿੰਗ ਦਾ ਆਯੋਜਨ ਕੀਤਾ ਜਾ ਰਿਹਾ ਹੈ ਜੋ ਕਿ ਭਗਵੰਤ ਮਾਨ ਦੀ ਰਹਾਇਸ਼ ਪਟਿਆਲਾ ਰੋਡ ਤੇ ਬਾਈਪਾਸ ਤੇ ਨੇੜੇ ਇਹ ਮੀਟਿੰਗ ਹੋਵੇਗੀ ਇਸ ਮੌਕੇ ਸਮੁੱਚੇ ਰਾਮਗੜੀਆ ਅਕਾਲ ਜਥੇਬੰਦੀ ਦੇ ਸਮੂਹ ਮੈਂਬਰ ਤੇ ਆਗੂ ਸਹਿਬਾਨ ਵੱਧ ਤੋਂ ਵੱਧ ਆਪਣੇ ਸਾਥੀਆਂ ਸਮੇਤ ਪਹੁੰਚਣ ਤਾਂ ਜੋ ਕਿ ਅਸੀਂ ਇਸ ਭੱਦੀ ਸ਼ਬਦਾਲੀ ਵਰਤਨ ਵਾਲੇ ਇੱਕ ਹੰਕਾਰੀ ਮੰਤਰੀ ਦਾ ਮੂੰਹ ਤੋੜ ਜਵਾਬ ਦੇ ਸਕੀਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ